ਅੱਜ ਤੁਹਾਨੂੰ ਪੰਜਾਬ ਦਾ ਇੱਕ ਹਾਈਵੇ ਦਿਖਾਉਂਦੇ ਹਾਂ ਜੋ ਸਰਕਾਰ ਦੇ ਵੱਲੋਂ ਨਹੀਂ ਬਲਕਿ ਕਾਰ ਸੇਵਾ ਵਾਲਿਆਂ ਦੇ ਵੱਲੋਂ ਬਣਾਇਆ ਜਾ ਰਿਹਾ ਹੈ। ਸ਼ਾਇਦ ਇਹ ਤੁਸੀਂ ਪਹਿਲੀ ਵਾਰੀ ਸੁਣ ਰਹੇ ਹੋਵੋਗੇ ਕਿ ਕਾਰ ਸੇਵਾ ਵਾਲੇ ਪੰਜਾਬ ਦੇ ਹਾਈਵੇ ਬਣਾ ਰਹੇ ਨੇ। ਇਹ ਹਾਈਵੇ ਗੜ੍ਹਸ਼ੰਕਰ ਤੋਂ ਸ਼੍ਰੀ AnandpurSahib ਨੂੰ ਜਾਣ ਵਾਲਾ ਹੈ, ਜੋ ਪਿਛਲੇ ਕਈ ਸਾਲਾਂ ਤੋਂ ਟੁੱਟਾ ਹੋਇਆ ਸੀਗਾ। ਸੰਗਤ ਦੇ ਵੱਲੋਂ ਕਈ ਵਾਰ ਸਰਕਾਰਾਂ ਨੂੰ ਅਪੀਲ ਕੀਤੀ ਗਈ ਕਿ ਇਹ ਹਾਈਵੇ ਬਣਾ ਦਿੱਤਾ ਜਾਵੇ। ਜਦੋਂ ਵੀ ਹੋਲਾ ਮਹੱਲਾ ਆਉਂਦਾ ਜਾਂ ਸੰਗਤਾਂ ਗੁਰੂ ਘਰਾਂ ਦੇ ਦਰਸ਼ਨਾਂ ਲਈ ਜਾਂਦੀਆਂ ਨੇ ਤਾਂ ਬਹੁਤ ਔਖਾ ਉਹਨਾਂ ਨੂੰ ਇਸ ਰਾਹ ਤੋਂ ਨਿਕਲ ਕੇ ਜਾਣਾ ਪੈਂਦਾ ਸੀ, ਪਰ ਪਿਛਲੇ ਕਈ ਸਾਲਾਂ ਤੋਂ ਸਰਕਾਰ ਤੇ ਕੋਈ ਅਸਰ ਨਹੀਂ ਹੋਇਆ, ਜਿਸ ਤੋਂ ਬਾਅਦ ਹਾਰ ਥੱਕ ਕੇ ਕਾਰ ਸੇਵਾ ਵਾਲਿਆਂ ਦੇ ਵੱਲੋਂ ਇਸ ਹਾਈਵੇ ਨੂੰ ਬਣਾਉਣ ਦੀ ਜ਼ਿੰਮੇਵਾਰੀ ਚੁੱਕ ਲਈ ਗਈ ਹੈ। ਇਸ ਹਾਈਵੇ ਦਾ ਇੱਕ ਨਮੂਨਾ ਵੀ ਬਣ ਕੇ ਤਿਆਰ ਹੋ ਗਿਆ। ਇਸੇ ਤਰੀਕੇ ਦੇ ਨਾਲ ਇਹ ਹਾਈਵੇ ਜਿਹੜਾ ਉਹ ਬਣਾਇਆ ਜਾਵੇਗਾ। ਲਗਭਗ ਪੰਜਾਹ ਕਰੋੜ ਰੁਪਈਆ ਇਸ ਹਾਈਵੇ ਦੇ ਉੱਪਰ ਖਰਚ ਆਵੇਗਾ ਔਰ ਇਹ ਸਾਰਾ ਖਰਚਾ ਸੰਗਤ ਦੇ ਵੱਲੋਂ ਕੀਤਾ ਜਾਵੇਗਾ। ਸ਼ੁਰੂਆਤ ਦੇ ਵਿੱਚ ਦਸ ਕਿਲੋਮੀਟਰ ਹਾਈਵੇ ਬਣਾਉਣ ਦੀ ਜ਼ਿੰਮੇਵਾਰੀ ਚੁੱਕੀ ਗਈ ਹੈ, ਪਰ ਪੂਰਾ ਹਾਈਵੇ ਲਗਭਗ ਚਾਲੀ ਕਿਲੋਮੀਟਰ ਦਾ ਹੈਗਾ ਹੈ। ਇਸ ਹਾਈਵੇ ਦੇ ਉੱਪਰ ਇੱਕ ਕਿਲੋਮੀਟਰ ਸੜਕ ਬਣਾਉਣ ਦੇ ਲਈ ਲਗਭਗ ਪੰਜ ਤੋਂ ਸੱਤ ਕਰੋੜ ਰੁਪਏ ਖਰਚ ਆਉਂਦਾ ਹੈ, ਪਰ ਕਾਰ ਸੇਵਾ ਵਾਲਿਆਂ ਦੇ ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਇਹ ਹਾਈਵੇ ਬਣਾਉਣ ਦੀ ਜ਼ਿੰਮੇਵਾਰੀ ਲੈ ਲਈ ਗਈ ਹੈ ਔਰ ਇਹ ਹਾਈਵੇ ਬਣਾਉਣਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਗੜ੍ਹ ਸ਼ੰਕਰ AnandpurSahib ਨੂੰ ਜਾਣ ਵਾਲਾ ਰੋਡ ਆ, ਇਹਦੀ ਹਾਲਤ ਬਹੁਤ ਮਾੜੀ ਸੀ। ਇਸ ਨੂੰ ਠੀਕ ਕਰਨ ਵਾਸਤੇ ਇੱਕ ਬੀੜਾ ਚੁੱਕਿਆ ਗਿਆ ਕਾਰ ਸੇਵਾ ਸੰਪਰਦਾਇ ਸ੍ਰੀ ਮਨ ਸੰਤ ਬਾਬਾ ਸੇਵਾ ਸਿੰਘ ਕਿਲ੍ਹਾ ਆਨੰਦਗੜ੍ਹ ਸ੍ਰੀ AnandpurSahib ਵਾਲੇ ਵੱਲੋਂ।
ਪਾਣੀ ਮੁੱਕਿਆ ਲੈ ਜਾਣ ਪਾਈ ਉਹਨੂੰ।
ਸੋਲਾਂ ਫਰਵਰੀ ਨੂੰ ਇਹ ਕਾਰਜ ਆਰੰਭ ਕੀਤਾ ਸੀ। ਅੱਜ ਆਪ ਜੀ ਨੂੰ ਪਤਾ ਹੈ ਵੀ ਚਾਰ ਮਈ ਹੋ ਗਈ ਹੈ।
ਹੂੰ
ਇਹ ਲਗਾਤਾਰ ਨਿਰੰਤਰ ਕਾਰਜ ਜਿਹੜੇ ਜਾਰੀ ਆ। ਸਾਡਾ ਵਿਚਾਰ ਜਦੋਂ ਇਹ ਹੋਲਾ ਮਹੱਲਾ ਸੀ, ਹਰ ਸਾਲ ਆਉਂਦਾ ਸੀ, ਉਦੋਂ ਕੋਈ ਨਾ ਕੋਈ ਵਰਕ ਪਰ ਪੱਚ ਕਰ ਦਿੰਦੇ ਸੀ, ਯਾਰ ਕਿ ਕਿਸੇ ਵੀ ਕੋਈ ਨਹੀਂ ਕੀਤੀ।
ਹਾਂ
ਇਸ ਨੂੰ ਮੁੱਖ ਰੱਖਦਿਆਂ ਸੰਗਤਾਂ ਦੀ ਆਮਦ ਨੂੰ ਇਹ ਕਾਰਜ ਆਰੰਭ ਕੀਤੇ ਗਏ, ਜੋ ਕਿ ਕਾਰਜ ਨਿਰੰਤਰ ਜਾਰੀ ਹੈ।
ਹੂੰ ਹੂੰ
ਗੜ੍ਹ ਸ਼ੰਕਰ ਤੋਂ ਲੈ ਕੇ ਸ੍ਰੀ AnandpurSahib ਤੱਕ ਚਾਲੀ ਕਿਲੋਮੀਟਰ ਦਾ ਰਸਤਾ।
ਹੂੰ
ਪੰਜਾਬ ਦੇ ਵਿੱਚ ਬਹੁਤ ਥਾਈਂ ਫੋਰ ਲਾਈਨਾਂ ਬਣ ਚੁੱਕੀਆਂ, ਸਿਕਸ ਲਾਈਨ ਬਣ ਰਹੀ ਆ,
ਹੂੰ
ਯਾਨੀ ਕਿ ਕਿੰਨੇ ਕੁ ਰੋਡ ਬਣ ਚੁੱਕੇ ਗਿਣਤੀ ਤੋਂ ਬਾਹਰ ਨੇ।
ਹੂੰ
ਪਿੰਡਾਂ ਨੂੰ ਜਾਣ ਵਾਲੇ ਰਸਤੇ ਜਿਹੜੇ ਸੀ ਉਹ ਬਾਈ ਫੁੱਟ ਉੱਤੇ ਕੀਤੇ ਗਏ ਆ, ਪਰ ਉੱਨੀ ਸੌ ਨੜਿਨਵੇਂ ਨੂੰ ਜਦੋਂ ਖਾਲਸਾ ਪੰਥ ਦੀ ਸਾਜਨਾ ਦਿਵਸ ਮਨਾਇਆ ਗਿਆ, ਉਸ ਟਾਈਮ ਇਹ ਰੋਡ ਗਿਆਰਾਂ ਫੁੱਟ ਤੋਂ ਅਠਾਰਾਂ ਫੁੱਟ ਕੀਤਾ ਗਿਆ।
ਹੂੰ
ਅੱਜ ਇਹ ਅਠਾਰਾਂ ਫੁੱਟ ਤੋਂ ਸੋਲਾਂ ਫੁੱਟ ਰਹਿ ਗਿਆ ਸੀ, ਕਿਸੇ ਨੇ ਕੋਈ ਇਹਦੇ ਵੱਲ ਖਿਆਲ ਨਹੀਂ ਕੀਤਾ। ਇਸ ਨੂੰ ਦੇਖਦਿਆਂ ਹੋਇਆਂ ਜਦੋਂ AnandpurSahib ਨੂੰ ਜਾਣਾ, ਖੱਡੇ ਟੋਏ, ਗੱਡੀ ਐਕਸੀਡੈਂਟ, ਕਈ ਮੌਤਾਂ ਹੋਈਆਂ, ਕਈ ਗੱਡੀਆਂ ਡੈਮੇਜ ਹੋਈਆਂ। ਅੱਜ ਵੀ ਕਈ ਪਰਿਵਾਰ ਜਿਹੜੇ ਆ ਉਹ ਜਦੋਂ ਮਿਲਦੇ ਆ, ਉਹ ਕਹਿੰਦੇ ਵੀ ਸਾਡੇ ਪਰਿਵਾਰ ਦੇ ਸੱਟ ਲੱਗ ਗਈ, ਉਹ ਮੰਜੇ ਤੇ ਪਿਆ, ਕਿਸੇ ਦੀ ਬਾਂਹ, ਕਿਸੇ ਦੀ ਲੱਤ ਟੁੱਟ ਗਈ। ਪਰ ਕਿਸੇ ਵੀ ਸਰਕਾਰ ਨੇ ਇਸ ਬੰਨੇ ਕੋਈ ਖਿਆਲ ਨਹੀਂ ਕੀਤਾ। ਇਹ ਸੜਕ ਨੂੰ ਮੁੱਖ ਰੱਖਦਿਆਂ ਜਦੋਂ ਸੰਗਤਾਂ ਦੇ ਵਿੱਚ ਜਾਈਦਾ ਸੀ, ਉਹੀ ਸਵਾਲ ਕਰਦੇ ਵੀ ਬਾਬਾ ਜੀ ਤੁਸੀਂ ਗੁਰਦੁਆਰੇ ਬਹੁਤ ਬਣਾ ਤੇ, ਸਕੂਲ ਬਣਾ ਤੇ, ਇਹ ਸੜਕ ਵੱਲ ਵੀ ਕੋਈ ਖਿਆਲ ਕਰੋ।
ਉੱਨੀ ਸੌ ਵੀਹ ਦੇ ਵਿੱਚ ਸ੍ਰੀ ਮਾਨ ਸੰਤ ਬਾਬਾ ਲਾਭ ਸਿੰਘ ਨੇ ਸਰੀਰ ਛੱਡਿਆ ਉਹਨਾਂ ਦੇ ਦੁਸ਼ਹਿਰੇ ਦੇ ਉੱਤੇ। ਉਸ ਟਾਈਮ ਸਾਡੇ ਜਥੇ ਦੇ ਮੁਖੀ ਬਣੇ ਬਾਬਾ ਹਰਭਜਨ ਸਿੰਘ ਭਲਵਾਨ, ਇੱਕ ਐਲਾਨ ਕੀਤਾ ਸੀ ਜੇ ਸਰਕਾਰ ਸਾਨੂੰ ਮਨਜ਼ੂਰੀ ਦੇ ਦੇਵੇ ਤੇ ਅਸੀਂ ਇਹ ਜਿਹੜੀ ਸੜਕ ਹੈ ਇਹਨੂੰ ਸੰਗਤ ਦੇ ਸਹਿਯੋਗ ਨਾਲ ਬਣਾਵਾਂਗੇ।
ਬਾਬਾ ਜੀ, ਇਹ ਫਿਰ ਮਨਜ਼ੂਰੀ ਦਿੱਤੀ ਗਈ ਸਰਕਾਰ ਦੇ ਵੱਲੋਂ ਪਹਿਲਾਂ?
ਨਹੀਂ, ਮੈਂ ਤੁਹਾਨੂੰ ਆਪ ਜੀ ਨੂੰ ਦੱਸ ਰਿਹਾ ਜੀ, ਉਸ ਟਾਈਮ ਸਾਨੂੰ ਕੋਈ ਮਨਜ਼ੂਰੀ ਨਹੀਂ ਮਿਲੀ। ਉਸ ਟਾਈਮ ਦੇ ਡੀਸੀ ਨੇ ਐਲਾਨ ਕੀਤਾ ਉਸੇ ਟਾਈਮ ਸਟੇਜ ਤੇ ਇਹ ਸੜਕ ਦਾ ਪੱਚੀ ਕਰੋੜ ਰੁਪਈਆ ਆ ਗਿਆ, ਛੇਤੀ ਤਿਆਰ ਕੀਤੀ ਜਾਵੇਗੀ। ਪਰ ਉੱਨੀ ਸੌ ਵੀਹ ਤੋਂ ਲੈ ਕੇ ਵੀਹ ਸੌ ਉੱਨੀ ਤੋਂ ਲੈ ਕੇ ਹੁਣ ਤਾਈਂ ਯਾਨੀ ਕਿ ਚੌਵੀ ਆ ਗਈ, ਵੀਹ ਸੌ ਚੌਵੀ ਆ ਗਈ ਆ, ਪਰ ਕਿਸੇ ਸਰਕਾਰ ਨੇ ਕੋਈ ਇਹਦਾ ਖਿਆਲ ਨਹੀਂ ਕੀਤਾ। ਮਨ ਦੇ ਵਿੱਚ ਇੱਕ ਵਲਵਲਾ ਸੀ, ਉਹ ਮਹਾਰਾਜ ਨੇ ਕਿਰਪਾ ਕੀਤੀ ਸੰਗਤ ਦੇ ਸਹਿਯੋਗ ਨਾਲ। ਬਿਲਕੁਲ ਜੀ, ਇਹ ਅਸੀਂ ਜਿਹੜੇ ਸਿਕਸ ਲਾਈਨ ਫੋਰ ਲਾਈਨ ਬਣਾ ਰਹੇ ਹਾਂ, ਠੇਕੇਦਾਰ ਨੇ ਉਹਨਾਂ ਤੋਂ ਪਤਾ ਕੀਤਾ ਸੀ ਇਹ ਪਰ ਕਿਲੋਮੀਟਰ ਜਿਹੜਾ ਇਹ ਤਕਰੀਬਨ ਸਾਢੇ ਪੰਜ ਛੇ ਕਰੋੜ ਰੁਪਏ ਦੇ ਲਾਗੇ ਖਰਚਾ ਆਏਗਾ।
ਹਾਂ, ਠੀਕ ਹੈ।
ਜੇ ਗੜ੍ਹ ਸਿੰਘ ਤੋਂ AnandpurSahib ਦੇ ਨੇ ਚਾਲੀ ਕਿਲੋਮੀਟਰ ਆ, ਜਿਹੜਾ ਹੁਣ ਸਹੀ ਪ੍ਰੋਜੈਕਟ ਸ਼ੁਰੂ ਕੀਤਾ ਹੈ ਦਸ ਕਿਲੋਮੀਟਰ ਆ।
ਹਾਂ,
ਦਸ ਕਿਲੋਮੀਟਰ ਜੇ ਅਸੀਂ ਪੰਜ ਕਰੋੜ ਰੁਪਈਆ ਵੀ ਲਾ ਕੇ ਚੱਲੀਏ ਤੇ ਪੰਜਾਹ ਕਰੋੜ ਦਾ ਪ੍ਰੋਜੈਕਟ ਹੈ।
ਹਾਂ, ਅੱਛਾ।
ਸੰਗਤਾਂ ਵਾਸਤੇ ਕੋਈ ਵੱਡੀ ਗੱਲ ਨਹੀਂ ਹੈਗੀ।
ਹੂੰ।
ਤੇ ਅਸੀਂ ਤੇ ਇਹੀ ਅਰਦਾਸ ਕਰਦੇ ਹਾਂ ਵੀ ਗੁਰੂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਅਰਦਾਸ ਕਰੀਏ।
ਹੂੰ।
ਇਕੱਲਾ ਸ੍ਰੀ AnandpurSahib ਜਾਣ ਵਾਲਾ ਰਸਤਾ ਨਹੀਂ ਹੈ, ਇੱਥੇ ਬਹੁਤ ਇਤਿਹਾਸਕ ਸਥਾਨ ਨੇ। ਕੀਰਤਪੁਰ ਸਾਹਿਬ ਜਿੱਥੇ ਦੋ ਪਾਤਸ਼ਾਹੀਆਂ ਦਾ ਜਨਮ ਹੋਇਆ, ਪਤਾਲਪੁਰੀ ਜਿੱਥੇ ਪ੍ਰਾਣੀ ਸਰੀਰ ਛੱਡ ਜਾਂਦਾ ਉਹਨਾਂ ਦੇ ਅਸਥ ਲੈ ਕੇ ਲੋਕ ਜਾਂਦੇ ਨੇ, ਬਾਬਾ ਗੁਰਦਿੱਤਾ ਜੀ ਯਾਨੀ ਕਿ ਮਾਤਾ ਨੈਣਾ ਦੇਵੀ ਦਾ ਸਥਾਨ ਆ, ਬਾਬਾ ਬਾਲਕ ਨਾਥ ਜੀ ਆ।
ਹੂੰ।
ਮੰਡੀ ਨੂੰ ਜੋੜਨ ਵਾਲਾ ਯਾਨੀ ਕਿ ਪੰਜਾਬ ਨੂੰ ਮੰਡੀ ਨੂੰ ਜੋੜਨ ਵਾਲਾ ਵੱਡਾ ਰਸਤਾ ਹੈ ਜੀ, ਦੋ ਸਟੇਟਾਂ ਨੂੰ ਜੋੜਨ ਵਾਲਾ ਰਸਤਾ ਵੀ ਹੈ।
ਹਾਂ। ਹੂੰ।
ਇਹ ਬਹੁਤ ਵੱਡਾ ਤਰਾਸਦੀ ਸੀ ਸਾਡੇ ਇਸ ਸਰਕਾਰਾਂ ਦੀ ਕਿ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ।
ਹੂੰ।
ਅਸੀਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਇਹ ਜੇ ਸਰਕਾਰਾਂ ਕਰਦੀਆਂ ਹੋਈਆਂ ਤੇ ਅੱਜ ਜਿਹੜੀਆਂ ਤੁਸੀਂ ਰੂਹਾਂ ਰੂਹਾਂ ਇਕੱਠੀਆਂ ਹੋਈਆਂ ਜੀ, ਇਹ ਕਿਵੇਂ ਮਹਾਰਾਜ ਨੇ ਜਿਵੇਂ ਕਈ ਸਵਾਲ ਕਰਦੇ ਆ ਸਾਨੂੰ, ਕਮੈਂਟ ਕਰਦੇ ਆ ਕਿ ਸੜਕਾਂ ਦਾ ਕੰਮ ਕੀ ਆ, ਬਾਬਿਆਂ ਦਾ ਕੰਮ ਨਹੀਂ।
ਹੂੰ। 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 ਹੂੰ।
ਅੱਜ ਤੋਂ ਪਹਿਲਾਂ ਵੀ ਜੇ ਇਤਿਹਾਸ ਨੂੰ ਫਰੋਲਿਆ ਜਾਵੇ, ਗੁਰੂ ਮਹਾਰਾਜ ਨੇ ਜਦੋਂ ਸਿੱਖਾਂ ਨੂੰ ਕਿਹਾ ਦਸਵੰਧ ਕੱਢਣਾ, ਤੇ ਸਿੱਖਾਂ ਨੇ ਪੁੱਛਿਆ ਮਹਾਰਾਜ ਦਸਵੰਧ ਕਿੱਥੇ ਲਾਉਣਾ? ਤੇ ਮਹਾਰਾਜ ਨੇ ਆਖਿਆ ਦਸਵੰਧ ਜਿਹੜਾ ਲਾਉਣਾ, ਖੂਹ ਲਾਉਣੇ, ਰਸਤੇ ਬਣਾਉਣੇ, ਬਾਗ ਲਾਉਣੇ, ਕਿ ਉਹ ਸਮੇਂ ਦੀ ਲੋੜ ਸੀ।
ਹੂੰ। ਹੂੰ।
ਅੱਜ ਸਮੇਂ ਦੀ ਲੋੜ ਆ ਸਾਨੂੰ ਰਸਤਿਆਂ ਦੇ ਉੱਤੇ ਜੇ ਨਹੀਂ ਕੋਈ ਕਰ ਰਿਹਾ, ਕਰੋੜਾਂ ਰੁਪਈਆਂ ਦੀਆਂ ਲੋਕਾਂ ਦੀਆਂ ਗੱਡੀਆਂ ਨੇ, ਉਹ ਡੈਮੇਜ ਹੋ ਜਾਂਦੀਆਂ ਨੇ। ਸੰਗਤਾਂ ਤਾਂ ਹੀ ਦਰਸ਼ਨ ਨਜ਼ਾਰੇ ਕਰਨ ਜਾਣਗੀਆਂ ਜਦੋਂ ਕੋਈ ਪ੍ਰੇਮੀ, ਕੋਈ ਪਿਆਰ ਵਾਲੀ ਰੂਹ ਦਰਸ਼ਨ ਨਜ਼ਾਰੇ ਕਰਨ ਵਾਸਤੇ AnandpurSahib ਨੂੰ ਜਾਂਦੀ ਹੈ। ਜਦੋਂ ਉਹਦੀ ਗੱਡੀ ਇੱਥੇ ਆਣ ਕੇ ਖਰਾਬ ਹੋ ਜਾਂਦੀ ਹੈ, ਡੈਮੇਜ ਹੋ ਜਾਂਦੀ ਆ, ਉਹ ਕਹਿੰਦਾ ਨਾ ਹੀ ਜਾਈਏ ਇਹਨੂੰ ਤਾਂ ਚੰਗਾ, ਉਹਦੀ ਆਸਥਾ ਟੁੱਟ ਜਾਂਦੀ ਆ। ਇਸ ਕਰਕੇ ਇਹਨੂੰ ਮੁੱਖ ਰੱਖਦੇ ਹੋਇਆ ਇਹ ਰਸਤੇ ਨੂੰ ਬਣਾਉਣਾ ਸ਼ੁਰੂ ਕੀਤਾ। ਗੁਰੂ ਕਿਰਪਾ ਕਰਨ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ, ਸਾਰੇ ਧਰਮਾਂ ਨੂੰ ਮੰਨਣ ਵਾਲਿਆਂ ਨੂੰ ਅਸੀਂ ਇਹੀ ਬੇਨਤੀ ਕਰਾਂਗੇ ਕਿ ਆਪਣੀ ਕਿਰਤ ਕਮਾਈ ਦੇ ਵਿੱਚੋਂ ਜਿੰਨਾ ਵੀ ਕਿਸੇ ਦਾ ਹੋ ਸਕਦਾ ਦਸਵੰਧ ਦੇ ਵਿੱਚੋਂ ਦਸਵੰਧ ਭੇਜ ਕੇ ਇਹ ਕਾਰਜ ਵਿੱਚ ਯੋਗਦਾਨ ਪਾਓ। ਅਸੀਂ ਗੁਰੂ ਜੀ ਅਰਦਾਸ ਕਰਦੇ ਹਾਂ, ਗੁਰੂ ਪਾਤਸ਼ਾਹ ਜਿਨ੍ਹਾਂ ਗੁਰੂ ਪਿਆਰਿਆਂ ਨੇ ਹੁਣ ਤਾਈਂ ਇਸ ਕਾਰਜ ਦੇ ਵਿੱਚ ਆਪਣੀ ਮਿਸ਼ਨਰੀ ਭੇਜ ਕੇ ਮਾਇਆ ਭੇਜ ਕੇ ਹਰ ਤਰ੍ਹਾਂ ਦੀ ਸੇਵਾ ਕੀਤੀ ਹੈ, ਉਹਨਾਂ ਨੂੰ ਖੁਸ਼ੀਆਂ ਬਖਸ਼ੋ। ਜਿਹੜੀਆਂ ਸੰਗਤਾਂ ਹੁਣ ਭੇਜਣਗੀਆਂ, ਉਹਨਾਂ ਨੂੰ ਮਹਾਰਾਜ ਖੁਸ਼ੀਆਂ ਬਖਸ਼ਣ। ਅਸੀਂ ਇਹੀ ਗੱਲ ਕਰਾਂਗੇ। ਗੁਰੂ ਮਹਾਰਾਜ ਦਾ ਫਰਮਾਨ ਹੈ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਇਹ ਇੱਕ ਹਿੱਸਾ ਗੁਰੂ ਨਾਨਕ ਪਾਤਸ਼ਾਹ ਦੇ ਮਿਸ਼ਨ ਦਾ। ਸੋ ਇਸ ਕਰਕੇ ਅਸੀਂ ਇਹੀ ਅਰਦਾਸ ਕਰਾਂਗੇ, ਜਿਨ੍ਹਾਂ ਗੁਰੂ ਪਿਆਰਿਆਂ ਨੇ ਇਸ ਜੋ ਸੇਵਾ ਦੇ ਯੋਗਦਾਨ ਪਾਇਆ, ਉਹਨਾਂ ਦਾ ਵੀ ਭਲਾ ਹੋਵੇ। ਜਿਹੜੇ ਅੱਗੇ ਨੂੰ ਉਹਨਾਂ ਨੂੰ ਪ੍ਰੇਰਨਾ ਮਿਲ ਰਹੀ ਆ, ਉਹ ਵੀ ਸੇਵਾ 'ਚ ਹਿੱਸਾ ਪਾਉਣ। ਇਸੇ ਸੰਬੰਧ ਵਿੱਚ ਆਪਾਂ ਇੱਕ ਮਿੰਟ ਨਾਮ ਜਪ ਲਈਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬਾਬਾ ਜਾਣਕਾਰੀ ਦੇਣ ਦੇ ਲਈ। ਸੋ ਇਹ ਸੜਕ ਜਿਹੜੀ ਹੈ ਉਹ ਬਣ ਕੇ ਤਿਆਰ ਕੀਤੀ ਜਾ ਰਹੀ ਹੈ। ਤਾਂ ਇਹ ਇੱਕ ਡੈਮੋ ਜਿਹੜੀ ਹੈ ਇੱਕ ਕਿਸਮ ਦੇ ਨਾਲ ਤਿਆਰ ਕਰ ਦਿੱਤੀ ਗਈ ਹੈ ਥੋੜੀ ਜਿਹੀ, ਕਿ ਇਸ ਤਰੀਕੇ ਦੇ ਨਾਲ ਜਿਹੜਾ ਸਾਰਾ ਇਹ ਰੋਡ ਤਿਆਰ ਕੀਤਾ ਜਾਏਗਾ। ਤਾਂ ਸਭ ਤੋਂ ਵੱਡੀ ਗੱਲ ਹੈ ਕਿ ਇਹ ਸਾਰਾ ਪ੍ਰੋਜੈਕਟ ਸੰਗਤ ਦੇ ਵੱਲੋਂ ਜਿਹੜਾ ਉਲੀਕ ਦਿੱਤਾ ਗਿਆ, ਕਿਉਂਕਿ ਸਰਕਾਰਾਂ ਦੇ ਵੱਲੋਂ ਬਾਂਹ ਨਹੀਂ ਫੜੀ ਗਈ, ਸਰਕਾਰਾਂ ਦੇ ਵੱਲੋਂ ਇਹ ਪ੍ਰੋਜੈਕਟ ਜਿਹੜਾ ਉਹ ਨਹੀਂ ਸ਼ੁਰੂ ਕੀਤਾ ਗਿਆ। ਤਾਂ ਉਸ ਤੋਂ ਬਾਅਦ ਜਿਹੜਾ ਇਹ ਹੁਣ ਬਾਬਿਆਂ ਦੇ ਵੱਲੋਂ, ਕਾਰ ਸੇਵਾ ਵਾਲਿਆਂ ਦੇ ਵੱਲੋਂ ਸ਼ੁਰੂ ਕਰ ਦਿੱਤਾ ਗਿਆ। ਤਾਂ ਇਹ ਸਾਹਮਣੇ ਜੇਸੀਬੀ ਮਸ਼ੀਨਾਂ ਲੱਗੀਆਂ ਤੁਹਾਨੂੰ ਨਜ਼ਰ ਆ ਰਹੀਆਂ ਨੇ। ਤਾਂ ਬਹੁਤ ਖੁੱਲਾ ਇਹ ਰੋਡ ਜਿਹੜਾ ਉਹ ਬਣਾਇਆ ਜਾਏਗਾ। ਸ਼ੁਰੂਆਤ ਦੇ ਵਿੱਚ ਦਸ ਕਿਲੋਮੀਟਰ ਦੇ ਲਈ ਇਹ ਪ੍ਰੋਜੈਕਟ ਜਿਹੜਾ ਉਹ ਸ਼ੁਰੂ ਕੀਤਾ ਗਿਆ, ਕਿਉਂਕਿ ਪੰਜ ਤੋਂ ਛੇ ਕਰੋੜ ਰੁਪਇਆ ਕਹਿੰਦੇ ਨੇ ਕਿ ਇੱਕ ਕਿਲੋਮੀਟਰ ਦੇ ਹਿਸਾਬ ਦੇ ਨਾਲ ਖਰਚਾ ਆਵੇਗਾ, ਤਾਂ ਫਿਰ ਵੀ ਪੰਜਾਹ ਸੱਠ ਲੱਖ ਰੁਪਏ ਦਾ ਇਹ ਪ੍ਰੋਜੈਕਟ ਜਿਹੜਾ ਉਹ ਬਣ ਜਾਂਦਾ। ਤਾਂ ਇਹ ਸਾਰਾ ਪੈਸਾ ਜਿਹੜਾ ਉਹ ਸੰਗਤ ਦੇ ਵੱਲੋਂ ਇਕੱਠਾ ਕੀਤਾ ਜਾ ਰਿਹਾ ਔਰ ਇਹ ਪ੍ਰੋਜੈਕਟ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਬਹੁਤ ਦਿੱਕਤ ਆਉਂਦੀ ਸੀਗੀ ਜਦੋਂ ਸੰਗਤਾਂ AnandpurSahib ਨੂੰ ਜਾਂਦੀਆਂ ਸੀਗੀਆਂ। ਤਾਂ ਆਸ ਹੈ ਕਿ ਜਲਦੀ ਹੀ ਜਿਹੜਾ ਇਹ ਪ੍ਰੋਜੈਕਟ ਕੰਪਲੀਟ ਹੋਵੇਗਾ, ਕਿਉਂਕਿ ਮਿੱਟੀ ਜਿਹੜੀ ਆ ਪਾ ਦਿੱਤੀ ਗਈ ਆ, ਤਾਂ ਲੁੱਕ ਪੈਣੀ ਜਿਹੜੀ ਆ ਉਹ ਸ਼ੁਰੂ ਹੋ ਗਈ ਹੈ। ਤਾਂ ਇਵੇਂ ਤੁਹਾਨੂੰ ਜਿਹੜਾ ਇਹ ਨਜ਼ਰ ਆਵੇਗਾ ਜਿਵੇਂ ਇਹ ਬਣ ਗਿਆ, ਦੋਨੋਂ ਪਾਸਿਓਂ ਲੁੱਕ ਜਿਹੜੀ ਆ ਪਾ ਦਿੱਤੀ ਗਈ ਹੈ ਔਰ ਵਿਚਕਾਰ ਜਿਹੜੇ ਨੇ ਫੁੱਲ ਲਾ ਦਿੱਤੇ ਗਏ ਨੇ। ਤਾਂ ਬੜਾ ਵੱਡਾ ਕਾਰਜ ਆ ਜਿਹੜਾ ਇਹ ਕਾਰ ਸੇਵਾ ਵਾਲਿਆਂ ਦੇ ਵੱਲੋਂ ਆਰੰਭ ਕੀਤਾ ਗਿਆ।